ਦੋਸਤੋ, ਰਾਤ ਦਾ ਸਮਾਂ ਸੀ, ਲਗਭਗ ਦਸ ਵਜੇ ਦਾ ਟਾਈਮ ਹੋਵੇਗਾ। ਸੀਰਤ ਅਜੇ ਕੰਮ ਕਰਕੇ ਸੁੱਤੀ ਹੀ ਸੀ। ਸੌਣ ਤੋਂ ਪਹਿਲਾਂ ਸੀਰਤ ਨੇ ਕਈ ਵਾਰ ਆਪਣੇ ਪਾਪਾ ਨੂੰ ਫੋਨ ਕੀਤਾ, ਪਰ ਉਹਨਾਂ ਦਾ ਫੋਨ ਪਹੁੰਚ ਤੋਂ ਬਾਹਰ ਸੀ। ਅਜੇ ਉਸ ਨੂੰ ਬੈੱਡ ਤੇ ਪਈ ਨੂੰ ਮਸਾਂ ਪੰਦਰਾਂ ਮਿੰਟ ਹੀ ਹੋਏ ਸੀ ਕਿ ਉਸਦੇ ਫੋਨ ਦੀ ਘੰਟੀ ਵੱਜੀ। ਸੀਰਤ ਨੇ ਫੋਨ ਚੁੱਕਿਆ ਤਾਂ ਉਸਦੇ ਪਾਪਾ ਕੰਬਦੀ ਆਵਾਜ਼ ਵਿੱਚ ਕਹਿ ਰਹੇ ਸੀ ਕਿ ਧੀਏ, ਮੈਨੂੰ ਬਚਾ ਲੈ, ਮੈਨੂੰ ਬਚਾ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ। ਪਾਪਾ ਦੀ ਆਵਾਜ਼ ਸੁਣ ਕੇ ਸੀਰਤ ਘਬਰਾ ਗਈ। ਜਦੋਂ ਉਹ ਬੋਲੀ ਕਿ ਪਾਪਾ, ਕੀ ਹੋਇਆ ਤੁਹਾਨੂੰ, ਪਰ ਕੋਈ ਆਵਾਜ਼ ਨਹੀਂ ਆਈ। ਉਸਨੇ ਰੋਂਦੀ ਰੋਂਦੀ ਨੇ ਆਪਣੇ ਪਤੀ ਅਰਮਾਨ ਨੂੰ ਜਗਾਇਆ ਤੇ ਰੋਂਦੀ ਰੋਂਦੀ ਨੇ ਸਾਰੀ ਗੱਲ ਦੱਸੀ। ਅਰਮਾਨ ਨੇ ਉਸੇ ਟਾਈਮ ਕਾਰ ਕੱਢੀ ਤੇ ਜਲਦੀ ਨਾਲ ਸੀਰਤ ਨੂੰ ਲੈ ਕੇ ਉਸਦੇ ਘਰ ਪਹੁੰਚ ਗਿਆ। ਜਦੋਂ ਉਹ ਪਹੁੰਚਦੇ ਹਨ ਤਾਂ ਵੇਖਦੇ ਨੇ ਕਿ ਘਰ ਨੂੰ ਜਿੰਦਾ ਲੱਗਿਆ ਪਿਆ ਹੈ। ਇਹ ਦੇਖ ਕੇ ਸੀਰਤ ਨੂੰ ਹੋਰ ਘਬਰਾਹਟ ਹੋ ਗਈ ਸੀ ਤੇ ਇੰਨੀ ਰਾਤ ਨੂੰ ਕਿਸੇ ਨੂੰ ਕੁਝ ਪੁੱਛ ਵੀ ਨਹੀਂ ਸਕਦੀ ਸੀ। ਤਾਂ ਉਹਨਾਂ ਨੇ ਘਰ ਦਾ ਜਿੰਦਾ ਤੋੜਿਆ ਤੇ ਕਿਸੇ ਤਰ੍ਹਾਂ ਘਰ ਦੇ ਅੰਦਰ ਚਲੇ ਗਏ। ਸੀਰਤ ਰੋਂਦੀ ਰੋਂਦੀ ਆਪਣੇ ਪਾਪਾ ਦੇ ਕਮਰੇ ਵਿੱਚ ਚਲੀ ਗਈ ਤੇ ਉੱਥੇ ਆਪਣੇ ਪਾਪਾ ਨੂੰ ਦੇਖ ਕੇ ਉਸਦੇ ਸਾਹ ਹੀ ਰੁਕ ਗਏ ਅਤੇ ਪਾਪਾ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਈ। ਉਹਨਾਂ ਦੀ ਹਾਲਤ ਦੇਖ ਕੇ ਉਸਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਜਦੋਂ ਸਵੇਰ ਹੋਈ ਤਾਂ ਸੀਰਤ ਦਾ ਭਰਾ ਤੇ ਭਰਜਾਈ ਘਰ ਵਾਪਸ ਖੁਸ਼ੀ-ਖੁਸ਼ੀ ਨਾਲ ਆ ਰਹੇ ਸੀ, ਪਰ ਘਰ ਦਾ ਜਿੰਦਾ ਖੁੱਲ੍ਹਾ ਦੇਖ ਕੇ ਸਾਰੇ ਹੈਰਾਨ ਰਹਿ ਗਏ। ਜਿਵੇਂ ਹੀ ਪਾਪਾ ਦੇ ਕਮਰੇ ਵਿੱਚ ਆਏ ਤਾਂ ਉਹਨਾਂ ਦੇ ਹੋਸ਼ ਉੱਡ ਗਏ ਤੇ ਡਰ ਦੇ ਮਾਰੇ ਕੰਬਣ ਲੱਗੇ। ਸਾਹਮਣੇ ਦਾ ਸੀਨ ਹੀ ਕੁਝ ਇਹੋ ਜਿਹਾ ਸੀ ਕਿ ਕੋਈ ਵੀ ਉਹਨਾਂ ਦੀ ਜਗ੍ਹਾ ਹੁੰਦਾ ਤਾਂ ਡਰ ਕੇ ਚਲਾ ਜਾਂਦਾ। ਵੱਡਾ ਮੁੰਡਾ ਤੇ ਨੂੰਹ ਇੰਨਾ ਡਰ ਗਏ ਸੀ ਕਿ ਆਪਣੇ ਕਮਰੇ ਵਿੱਚ ਚਲੇ ਗਏ। ਕਮਰੇ ਦਾ ਗੇਟ ਬੰਦ ਕਰ ਲਿਆ ਅਤੇ ਉਸ ਦਿਨ ਨੂੰ ਕੋਸਣ ਲੱਗੇ ਜਦੋਂ ਮੰਮੀ ਅਤੇ ਪਾਪਾ ਉਸਦੇ ਘਰ ਆਏ ਸੀ। ਜਦੋਂ ਉਹ ਆਏ ਤਾਂ ਉਹਨਾਂ ਦੀ ਨੂੰਹ ਸੁਮਨ ਆਪਣੇ ਪਤੀ ਬਰਿੰਦਰ ਨੂੰ ਕਹਿਣ ਲੱਗੀ, ਸੁਣੋ ਜੀ, ਇਸ ਵਾਰ ਮੰਮੀ ਪਾਪਾ ਆਏ ਠੀਕ ਹੈ, ਪਰ ਅਗਲੇ ਸਾਲ ਪਾਪਾ ਰਿਟਾਇਰਡ ਹੋ ਜਾਣਗੇ, ਫਿਰ ਇਹ ਨਾ ਕਿਹੋ ਕਿ ਉਹ ਸਾਡੇ ਨਾਲ ਹੀ ਰਹਿਣਗੇ। ਮੈਂ ਇੰਨੇ ਜਣਿਆਂ ਨੂੰ ਨਹੀਂ ਸੰਭਾਲ ਸਕਦੀ। ਮੇਰੇ ਤੋਂ ਤਾਂ ਆਪਣਾ ਕੰਮ ਹੀ ਮਸਾਂ ਹੁੰਦਾ ਹੈ। ਵੈਸੇ ਵੀ ਹੁਣ ਤੁਹਾਡੀ ਮਾਂ ਨੂੰ ਜਿੰਨਾ ਕਹਿੰਦੀ ਹਾਂ ਓਨਾ ਹੀ ਕੰਮ ਕਰਦੀ ਹੈ, ਉਹ ਆਪਣੇ ਆਪ ਤਾਂ ਕੁਝ ਵੀ ਨਹੀਂ ਕਰਦੀ। ਕੱਲ੍ਹ ਜਦੋਂ ਮੈਂ ਕਿਚਨ ਦਾ ਕੰਮ ਕਰ ਰਹੀ ਸੀ ਤਾਂ ਮੈਂ ਮੰਮੀ ਨੂੰ ਝਾੜੂ ਲਗਾਉਣ ਲਈ ਕਹਿ ਦਿੱਤਾ ਤਾਂ ਬਸ ਝਾੜੂ ਲਗਾ ਕੇ ਹੀ ਬੈਠ ਗਈ। ਇਹ ਨਹੀਂ ਸੀ ਝਾੜੂ ਤੋਂ ਬਾਅਦ ਪੋਚਾ ਵੀ ਲਗਾ ਦੇਵਾਂ ਤੇ ਡਸਟਿੰਗ ਵੀ ਕਰ ਦੇਵਾਂ। ਜੇ ਮੈਂ ਕੁਝ ਕਹਿ ਦਿੰਦੀ ਹਾਂ ਤਾਂ ਪਾਪਾ ਉਸਦੀ ਸਾਈਡ ਲੈਣ ਲੱਗ ਜਾਂਦੇ ਹਨ ਤੇ ਮੈਨੂੰ ਸੁਣਾਉਣ ਲੱਗ ਜਾਂਦੇ ਨੇ ਕਿ ਇਸ ਉਮਰ ਵਿੱਚ ਆਪਣੀ ਸੱਸ ਤੋਂ ਕੰਮ ਕਰਵਾਏਂਗੀ, ਜੇ ਉਹ ਇਸ ਉਮਰ ਵਿੱਚ ਪੰਜ ਪੰਜ ਰੋਟੀਆਂ ਖਾ ਸਕਦੀ ਹੈ ਤਾਂ ਕੰਮ ਕਰਨ ਨੂੰ ਕੀ ਹੁੰਦਾ ਹੈ। ਸੁਮਨ ਦੀ ਗੱਲ ਸੁਣ ਕੇ ਵਰਿੰਦਰ ਉਸ ਨੂੰ ਕਹਿੰਦਾ ਹੈ, ਤੂੰ ਹੌਲੀ ਬੋਲ, ਤੂੰ ਜਾਣਦੀ ਤਾਂ ਹੈ ਕਿ ਪਾਪਾ ਰਿਟਾਇਰ ਹੋਣ ਵਾਲੇ ਹਨ, ਫਿਰ ਵੀ ਤੂੰ ਪੰਗੇ ਲੈਣੋਂ ਨਹੀਂ ਹਟਦੀ। ਬਜ਼ੁਰਗ ਗੁੱਸੇ ਵਿੱਚ ਆਪਣਾ ਫੈਸਲਾ ਬਦਲ ਲੈਂਦੇ ਹਨ। ਤੂੰ ਮੰਮੀ ਤੋਂ ਮਿੱਠਾ ਬਣ ਕੇ ਘਰ ਦਾ ਕੰਮ ਕਰਵਾ ਲਿਆ ਕਰ।
ਪਾਪਾ ਨੇ ਆਪਣਾ ਘਰ ਬਣਾਉਣ ਦਾ ਸੋਚਿਆ ਹੈ। ਜਦੋਂ ਘਰ ਬਣ ਗਿਆ ਤਾਂ ਉਹ ਉੱਥੇ ਹੀ ਰਹਿਣਗੇ, ਫਿਰ ਇੱਥੇ ਨਹੀਂ ਆਉਣਗੇ। ਥੋੜ੍ਹੇ ਦਿਨ ਉਹਨਾਂ ਨੂੰ ਬਰਦਾਸ਼ਤ ਕਰ ਲੈ, ਫਿਰ ਤਾਂ ਤੂੰ ਹੀ ਇਸ ਘਰ ਦੀ ਮਾਲਕਣ ਬਣ ਕੇ ਰਹੇਂਗੀ। ਆਖਰ ਤੂੰ ਵੱਡੀ ਨੂੰਹ ਹੈ ਇਸ ਘਰ ਦੀ। ਸੁਮਨ ਕਹਿਣ ਲੱਗੀ, ਮੈਨੂੰ ਸੁਪਨੇ ਨਾ ਦਿਖਾਓ। ਮੇਰੇ ਮੰਮੀ ਪਾਪਾ ਨੇ ਵੀ ਬਹੁਤ ਕਿਹਾ ਸੀ ਕਿ ਗਹਿਣੇ ਲੈ ਜਾ, ਪਰ ਮੈਂ ਨਹੀਂ ਲੈ ਕੇ ਆਈ। ਪਰ ਵੇਖ ਲਵੋ, ਤੁਹਾਡੀ ਮਾਂ ਨੇ ਗਹਿਣੇ ਆਪਣੀ ਧੀ ਨੂੰ ਦੇ ਦਿੱਤੇ ਤੇ ਸੇਵਾ ਮੇਰੇ ਤੋਂ ਕਰਵਾਉਂਦੀ ਹੈ। ਜੇ ਕੋਈ ਕੰਮ ਕਾਰ ਨਹੀਂ ਕਰ ਸਕਦੀ ਤਾਂ ਕੱਲ੍ਹ ਨੂੰ ਹੀ ਭੇਜ ਦਵੋ ਦੋਨਾਂ ਨੂੰ, ਨਹੀਂ ਤਾਂ ਮੈਂ ਆਪਣੇ ਪੇਕੇ ਘਰ ਚਲੀ ਜਾਵਾਂਗੀ। ਸੁਮਨ ਗੁੱਸੇ ਵਿੱਚ ਬੋਲਦੀ ਹੋਈ ਰਸੋਈ ਵਿੱਚ ਚਲੀ ਜਾਂਦੀ ਹੈ। ਸ਼ਾਮ ਨੂੰ ਸੁਮਨ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਸਾਰਾ ਦਿਨ ਪਾਠ ਹੀ ਨਾ ਕਰਦੀ ਰਿਹਾ ਕਰ, ਘਰ ਦੇ ਕੰਮ ਵੀ ਕਰ ਲਿਆ ਕਰ। ਵੇਖੋ ਰਸੋਈ ਵਿੱਚ ਦੁਪਹਿਰ ਦੇ ਰੋਟੀ ਵਾਲੇ ਭਾਂਡੇ ਪਏ ਨੇ, ਉਹਨਾਂ ਨੂੰ ਧੋ ਦਵੋ, ਮੈਂ ਰਾਤ ਦੇ ਖਾਣੇ ਦੀ ਤਿਆਰੀ ਕਰਦੀ ਹਾਂ। ਸੁਮਨ ਦਾ ਸਹੁਰਾ ਕਹਿਣ ਲੱਗਾ, ਪੁੱਤ ਕੁਆਟਰ ਵਿੱਚ ਤਾਂ ਤੇਰੀ ਮੰਮੀ ਨੂੰ ਦੋ ਥਾਲ ਅਤੇ ਦੋ ਕੌਲੀਆਂ ਹੀ ਧੋਣੀਆਂ ਪੈਂਦੀ ਸੀ ਅਤੇ ਉਸਨੂੰ ਕੋਈ ਦਿੱਕਤ ਨਹੀਂ ਹੁੰਦੀ ਸੀ, ਪਰ ਇੱਥੇ ਤਾਂ ਫਿਰ ਉਸਦੇ ਗੋਡਿਆਂ ਵਿੱਚ ਬਹੁਤ ਦਰਦ ਰਹਿੰਦਾ ਹੈ। ਜੇ ਤੂੰ ਕਹੇ ਤਾਂ ਭਾਂਡੇ ਮੈਂ ਸਾਫ਼ ਕਰ ਦਿੰਦਾ ਹਾਂ। ਸੁਮਨ ਕਹਿੰਦੀ ਹੈ ਕਿ ਪਾਪਾ ਜੀ ਤੁਸੀਂ ਵੀ ਹੱਦ ਕਰਦੇ ਹੋ, ਮੈਂ ਵੀ ਤਾਂ ਪਹਿਲਾਂ ਤੁਹਾਡੇ ਭਾਂਡੇ ਹੀ ਮਾਂਜਦੀ ਸੀ, ਪਰ ਮੈਂ ਕਦੇ ਨਹੀਂ ਰੋਂਦੀ ਸੀ। ਹੁਣ ਮੈਨੂੰ ਵੀ ਤਾਂ ਬਹੁਤ ਕੰਮ ਹੋ ਜਾਂਦੇ ਨੇ। ਜਦੋਂ ਸ਼ਾਮ ਨੂੰ ਮੰਮੀ ਜੀ ਤੁਹਾਡੇ ਨਾਲ ਸੈਰ ਕਰਨ ਜਾਂਦੇ ਨੇ, ਉਸੇ ਸਮੇਂ ਤਾਂ ਉਹਨਾਂ ਦੇ ਗੋਡੇ ਵਿੱਚ ਦਰਦ ਨਹੀਂ ਹੁੰਦਾ। ਅਸਲ ਵਿੱਚ ਕਹੋ, ਜੇ ਉਹ ਮੇਰੇ ਨਾਲ ਘਰ ਦੇ ਕੰਮ ਕਰਦੀ ਹੈ ਤਾਂ ਤੁਹਾਨੂੰ ਚੰਗਾ ਨਹੀਂ ਲੱਗਦਾ। ਹੁਣ ਭਾਂਡੇ ਤੁਹਾਡੇ ਵਿੱਚੋਂ ਕੋਈ ਵੀ ਧੋਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਸੁਮਨ ਦੀ ਸੱਸ ਜਗਦੇਵ ਕੌਰ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਨੂੰਹ ਦੇ ਮੂੰਹ ਕਿਉਂ ਲੱਗਦੇ ਹੋ? ਠੀਕ ਤਾਂ ਕਹਿ ਰਹੀ ਹੈ ਉਹ, ਸਾਡੇ ਦੋਨਾਂ ਦੇ ਆਉਣ ਨਾਲ ਉਸਦਾ ਕੰਮ ਬਹੁਤ ਵੱਧ ਗਿਆ ਹੈ। ਜੇ ਮੈਂ ਖੜ੍ਹ ਕੇ ਭਾਂਡੇ ਧੋ ਲਵਾਂਗੀ ਤਾਂ ਕੀ ਹੁੰਦਾ ਹੈ? ਤੁਸੀਂ ਚਿੰਤਾ ਨਾ ਕਰੋ, ਬਸ ਥੋੜ੍ਹੇ ਦਿਨਾਂ ਦੀ ਗੱਲ ਹੈ, ਤੁਸੀਂ ਆਪਣਾ ਆਰਾਮ ਕਰੋ। ਇਹ ਕਹਿ ਕੇ ਉਹ ਭਾਂਡੇ ਧੋਣ ਚਲੀ ਜਾਂਦੀ ਹੈ। ਹਫ਼ਤੇ ਬਾਅਦ ਗੁਰਦਿਆਲ ਸਿੰਘ ਆਪਣੀ ਪਤਨੀ ਜਗਦੇਵ ਕੌਰ ਨੂੰ ਕਹਿੰਦਾ ਹੈ ਕਿ ਮੈਂ ਸੋਚਦਾ ਸੀ ਆਪਾਂ ਕੁਝ ਦਿਨ ਛੋਟੇ ਮੁੰਡੇ ਕੋਲ ਜਾ ਆਈਏ। ਫਿਰ ਗੁਰਦਿਆਲ ਸਿੰਘ ਨੇ ਆਪਣੇ ਛੋਟੇ ਮੁੰਡੇ ਜਗਜੀਤ ਨੂੰ ਫੋਨ ਲਗਾਇਆ। ਫੋਨ ਉਹਨਾਂ ਦੀ ਛੋਟੀ ਨੂੰਹ ਜਸਵੀਰ ਚੁੱਕਦੀ ਹੈ। ਮੰਮੀ ਪਾਪਾ ਦੇ ਆਉਣ ਦੀ ਗੱਲ ਸੁਣ ਕੇ ਉਹ ਕਹਿਣ ਲੱਗੀ, ਪਾਪਾ ਜੀ ਮਾਫ਼ ਕਰਨਾ, ਤੁਸੀਂ ਅਜੇ ਇੱਥੇ ਨਾ ਆਇਓ ਕਿਉਂਕਿ ਮੈਂ ਆਪਣੇ ਪੇਕੇ ਗਈ ਹੋਈ ਹਾਂ। ਜਗਜੀਤ ਨੂੰ ਇਕੱਲੇ ਨੂੰ ਕੰਮ ਕਰਨਾ ਔਖਾ ਹੋ ਜਾਵੇਗਾ। ਤੁਸੀਂ ਵਰਿੰਦਰ ਵੀਰੇ ਤੇ ਸੁਮਨ ਦੀਦੀ ਕੋਲ ਹੀ ਰਹੋ। ਵੈਸੇ ਵੀ ਤੁਹਾਡੀ ਰਿਟਾਇਰਮੈਂਟ ਤਾਂ ਹੋਣ ਵਾਲੀ ਹੈ, ਜੇ ਤੁਹਾਡਾ ਘਰ ਵੀ ਬਣ ਜਾਵੇਗਾ ਅਸੀਂ ਤੁਹਾਨੂੰ ਉੱਥੇ ਹੀ ਮਿਲਣ ਆ ਜਾਇਆ ਕਰਾਂਗੇ। ਤੁਸੀਂ ਐਵੇਂ ਰਾਹਾਂ ਵਿੱਚ ਆਪਣਾ ਟਾਈਮ ਖਰਾਬ ਕਰਦੇ ਫਿਰੋਗੇ ਤੇ ਫਾਲਤੂ ਵਿੱਚ ਤੰਗ ਹੋਵੋਗੇ। ਇਹ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਗੁਰਦਿਆਲ ਸਿੰਘ ਜਗਦੇਵ ਕੌਰ ਨੂੰ ਕਹਿਣ ਲੱਗਾ, ਸਾਰੇ ਮੇਰੀ ਰਿਟਾਇਰਮੈਂਟ ਨੂੰ ਉਡੀਕ ਰਹੇ ਨੇ, ਵੇਖਦੇ ਹਾਂ ਮੇਰੇ ਰਿਟਾਇਰ ਹੋਣ ਤੋਂ ਬਾਅਦ ਮੇਰੇ ਲਈ ਕਿੰਨਾ ਟਾਈਮ ਕੱਢਦੇ ਨੇ। ਇੱਕ ਮਹੀਨੇ ਬਾਅਦ ਗੁਰਦਿਆਲ ਸਿੰਘ ਆਪਣੀ ਪਤਨੀ ਦੇ ਨਾਲ ਵਾਪਸ ਚਲਾ ਗਿਆ। ਸਮਾਂ ਲੰਘਦਾ ਗਿਆ ਤੇ ਗੁਰਦਿਆਲ ਸਿੰਘ ਦੀ ਰਿਟਾਇਰਮੈਂਟ ਵੀ ਨੇੜੇ ਆ ਗਈ। ਉਸਨੇ ਆਪਣੇ ਜੀਵਨ ਦੀ ਸਾਰੀ ਬੱਚਤ ਲਗਾ ਕੇ ਘਰ ਬਣਾਇਆ। ਰਿਟਾਇਰ ਹੋਣ ਤੋਂ ਜੋ ਪੈਸੇ ਮਿਲੇ ਸੀ, ਉਹ ਵੀ ਘਰ ਤੇ ਖਰਚ ਕਰ ਦਿੱਤੇ। ਉਹ ਸੋਚ ਰਿਹਾ ਸੀ ਕਿ ਆਪਣੇ ਘਰ ਵਿੱਚ ਬੁਢਾਪਾ ਆਰਾਮ ਨਾਲ ਗੁਜ਼ਾਰਾਂਗੇ, ਪਰ ਉਸਨੂੰ ਨਹੀਂ ਪਤਾ ਸੀ ਕਿ ਉਹ ਜੋ ਸੋਚ ਰਿਹਾ ਹੈ, ਇਹ ਕਦੇ ਵੀ ਨਹੀਂ ਹੋਵੇਗਾ। ਘਰ ਦੇ ਵੱਡੇ ਕਮਰੇ ਮੁੰਡਿਆਂ ਨੇ ਲੈ ਲਏ ਤੇ ਛੋਟੇ ਬੱਚਿਆਂ ਨੂੰ ਦੇ ਦਿੱਤੇ। ਜੋ ਇੱਕ ਘਰ ਵਿੱਚ ਇੱਕ ਛੋਟਾ ਕਮਰਾ ਬਚਿਆ ਸੀ, ਉਹ ਗੁਰਦਿਆਲ ਸਿੰਘ ਨੂੰ ਦੇ ਦਿੱਤਾ। ਫਿਰ ਵੀ ਉਹ ਬਹੁਤ ਖੁਸ਼ ਸੀ ਕਿ ਚਲੋ ਬੱਚੇ ਖੁਸ਼ ਹਨ। ਕੁਝ ਟਾਈਮ ਬਾਅਦ ਵਰਿੰਦਰ ਦੀ ਬਦਲੀ ਇਸ ਸ਼ਹਿਰ ਵਿੱਚੋਂ ਹੋ ਗਈ ਤਾਂ ਉਹ ਆਪਣਾ ਸਾਰਾ ਸਮਾਨ ਲੈ ਕੇ ਪਾਪਾ ਦੇ ਬਣੇ ਘਰ ਵਿੱਚ ਆ ਕੇ ਰਹਿਣ ਲੱਗ ਗਿਆ। ਸੁਮਨ ਦੇ ਪੇਕਿਆਂ ਤੋਂ ਕੋਈ ਨਾ ਕੋਈ ਮਿਲਣ ਆਉਂਦਾ ਰਹਿੰਦਾ ਸੀ ਤੇ ਰਾਤ ਨੂੰ ਸੌਣ ਲਈ ਕਮਰਿਆਂ ਦੀ ਕਮੀ ਹੋ ਜਾਂਦੀ। ਇੱਕ ਦਿਨ ਸੁਮਨ ਬੋਲੀ, ਪਾਪਾ ਜੀ, ਜਿਹੜਾ ਨੌਕਰ ਲਈ ਆਪਾਂ ਕਮਰਾ ਬਣਵਾਇਆ ਸੀ, ਤੁਸੀਂ ਆਪਣਾ ਸਮਾਨ ਉਸ ਵਿੱਚ ਰੱਖ ਲਵੋ। ਉਹ ਕਮਰਾ ਵੀ ਬਹੁਤ ਵਧੀਆ ਬਣਿਆ ਹੋਇਆ ਹੈ। ਕਿਹੜਾ ਆਪਣੇ ਘਰੇ ਨੌਕਰ ਰਹਿੰਦਾ ਹੈ, ਘਰ ਤਾਂ ਘਰ ਹੀ ਹੁੰਦਾ ਹੈ। ਗੁਰਦਿਆਲ ਸਿੰਘ ਸੁਮਨ ਦੀ ਗੱਲ ਸੁਣ ਕੇ ਬੋਲਿਆ, ਕਿਹੋ ਜਿਹਾ ਟਾਈਮ ਆ ਗਿਆ ਹੈ, ਆਪਣੇ ਹੀ ਘਰ ਵਿੱਚ ਮੈਨੂੰ ਨੌਕਰਾਂ ਦੇ ਕਮਰੇ ਵਿੱਚ ਰਹਿਣਾ ਪਵੇਗਾ। ਜਗਦੇਵ ਕੌਰ ਕਹਿਣ ਲੱਗੀ, ਤੁਸੀਂ ਨੂੰਹ ਨਾਲ ਗੱਲ ਕਰਨ ਦੀ ਥਾਂ ਵਰਿੰਦਰ ਪੁੱਤ ਨਾਲ ਗੱਲ ਕਰੋ। ਸ਼ਾਮ ਨੂੰ ਜਦੋਂ ਵਰਿੰਦਰ ਆਇਆ ਤਾਂ ਗੁਰਦਿਆਲ ਸਿੰਘ ਕਹਿਣ ਲੱਗਿਆ, ਪੁੱਤ ਤੂੰ ਸੁਮਨ ਨੂੰ ਸਮਝਾ ਲੈ ਕਿ ਉਹ ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਨਾ ਕਹੇ। ਵਰਿੰਦਰ ਇੱਕਦਮ ਗੁੱਸੇ ਵਿੱਚ ਬੋਲਿਆ, ਪਾਪਾ ਜੀ, ਉਹ ਠੀਕ ਤਾਂ ਕਹਿ ਰਹੀ ਹੈ। ਇੱਕ ਤਾਂ ਤੁਸੀਂ ਘਰ ਵਿੱਚ ਤਿਲਕਣਾ ਫਰਸ਼ ਲਗਵਾਇਆ ਹੈ, ਸਾਨੂੰ ਤਾਂ ਡਰ ਰਹਿੰਦਾ ਹੈ ਕਿ ਤੁਸੀਂ ਕਿਤੇ ਤਿਲਕ ਨਾ ਜਾਵੋ, ਆਪਣੀ ਕੋਈ ਹੱਡੀ ਨਾ ਤੁੜਵਾ ਲਵੋ। ਬੁਢਾਪੇ ਵਿੱਚ ਤੁਹਾਡੀ ਸੇਵਾ ਕੌਣ ਕਰੇਗਾ? ਤੇ ਇੱਕ ਗੱਲ ਹੋਰ, ਤੁਸੀਂ ਬਿਨਾਂ ਗੱਲ ਤੋਂ ਸੁਮਨ ਦੇ ਨਾਲ ਨਾ ਉਲਝਿਆ ਕਰੋ। ਮਾਂ ਤਾਂ ਤੁਹਾਡੀ ਗੱਲ ਮੰਨਦੀ ਹੈ, ਪਰ ਜ਼ਰੂਰੀ ਨਹੀਂ ਕਿ ਸੁਮਨ ਵੀ ਮੰਨੇ। ਵਰਿੰਦਰ ਦੀ ਇਹ ਗੱਲ ਸੁਣ ਕੇ ਗੁਰਦਿਆਲ ਸਿੰਘ ਸੁੰਨ ਹੋ ਗਿਆ ਤੇ ਸੋਚਣ ਲੱਗਿਆ ਕਿ ਮੈਂ ਆਪਣੀ ਪੈਨਸ਼ਨ ਦੇ ਖਰਚੇ ਤੇ ਜ਼ਿੰਦਗੀ ਬਤੀਤ ਕਰ ਰਿਹਾ ਹਾਂ, ਫਿਰ ਵੀ ਇਹਨਾਂ ਦੀਆਂ ਗਾਲਾਂ ਸੁਣ ਰਿਹਾ ਹਾਂ। ਉਸਦਾ ਮਨ ਬਹੁਤ ਉਦਾਸ ਹੋਇਆ। ਗੁਰਦਿਆਲ ਸਿੰਘ ਆਪਣੀ ਪਤਨੀ ਨੂੰ ਕਹਿਣ ਲੱਗਿਆ ਕਿ ਘਰ ਦੀ ਇੱਕ ਇੱਕ ਇੱਟ ਲਗਾਉਂਦੇ ਸਮੇਂ ਮੈਂ ਕਿੰਨੇ ਸੁਪਨੇ ਦੇਖੇ ਸੀ, ਉਹ ਅੱਜ ਇੱਕ ਇੱਕ ਕਰਕੇ ਟੁੱਟ ਰਹੇ ਹਨ। ਜਗਜੀਤ ਕਹਿੰਦਾ ਸੀ ਕਿ ਘਰ ਬਣ ਜਾਵੇ ਤਾਂ ਆਵਾਂਗਾ, ਪਰ ਦੀਵਾਲੀ ਨੂੰ ਹੀ ਆਉਂਦਾ ਹੈ ਤੇ ਆਪਣੀਆਂ ਸਮੱਸਿਆਵਾਂ ਦੱਸ ਕੇ ਹਰ ਵਾਰ ਪੈਸੇ ਲੈ ਕੇ ਫਿਰ ਵਾਪਸ ਚਲਾ ਜਾਂਦਾ ਹੈ। ਜਗਦੇਵ ਕੌਰ ਕਹਿਣ ਲੱਗੀ ਕਿ ਛੋਟਾ ਹੈ, ਹੌਲੀ ਹੌਲੀ ਸਮਝ ਜਾਏਗਾ। ਗੁਰਦਿਆਲ ਸਿੰਘ ਹੱਸ ਕੇ ਕਹਿਣ ਲੱਗਾ ਕਿ ਹੁਣ ਤੇਰੇ ਬੱਚੇ ਛੋਟੇ ਨਹੀਂ ਰਹੇ, ਉਹ ਬਾਪ ਬਣ ਚੁੱਕੇ ਹਨ। ਉਹ ਕਹਿੰਦੀ, ਗੁੱਸਾ ਨਾ ਕਰੋ ਜੀ, ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗੀ। ਅਗਲੇ ਦਿਨ ਗੁਰਦਿਆਲ ਸਿੰਘ ਅਤੇ ਜਗਦੇਵ ਕੌਰ ਬੈਠੇ ਚਾਹ ਪੀ ਰਹੇ ਸੀ ਤਾਂ ਵਰਿੰਦਰ ਕੋਲ ਆ ਕੇ ਖੜਾ ਹੋ ਗਿਆ। ਗੁਰਦਿਆਲ ਸਿੰਘ ਨੇ ਸੋਚਿਆ ਕਿ ਕੱਲ੍ਹ ਦੀਆਂ ਗਲਤੀਆਂ ਦੀ ਮਾਫ਼ੀ ਮੰਗੇਗਾ, ਪਰ ਉਹ ਆ ਕੇ ਕਹਿਣ ਲੱਗਿਆ, ਪਾਪਾ ਜੀ ਚੱਲੋ, ਅੱਜ ਕਮਰਾ ਖਾਲੀ ਕਰਨ ਵਿੱਚ ਤੁਹਾਡੀ ਮਦਦ ਕਰ ਦਿੰਦਾ ਹਾਂ। ਸੁਮਨ ਨੇ ਕਮਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਹੈ। ਗੁਰਦਿਆਲ ਸਿੰਘ ਨੇ ਕਿਹਾ, ਤੂੰ ਫਿਰ ਉਹਨਾਂ ਗੱਲਾਂ ਤੇ ਆ ਗਿਆ। ਮੇਰੇ ਸਮਝਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ। ਵਰਿੰਦਰ ਨੂੰ ਗੁੱਸਾ ਆ ਗਿਆ ਤੇ ਉਸਨੇ ਗੁੱਸੇ ਵਿੱਚ ਆਪਣੇ ਪਾਪਾ ਦੀ ਕੁਰਸੀ ਨੂੰ ਜ਼ੋਰ ਨਾਲ ਧੱਕਾ ਮਾਰਿਆ ਤੇ ਉਹ ਜ਼ਮੀਨ ਤੇ ਡਿੱਗ ਪਏ ਤੇ ਕਹਿਣ ਲੱਗਿਆ, ਬੁੱਢਿਆ, ਮੈਨੂੰ ਸੀ ਕਿ ਤੂੰ ਪਿਆਰ ਨਾਲ ਮੰਨ ਜਾਏਗਾ, ਪਰ ਨਹੀਂ, ਤੂੰ ਨਹੀਂ ਸਮਝੇਗਾ, ਤੈਨੂੰ ਸਮਝਾਉਣਾ ਹੀ ਪਵੇਗਾ। ਚੰਗਾ ਸੀ ਪਹਿਲਾਂ ਹੀ ਘਰੋਂ ਧੱਕੇ ਮਾਰ ਕੇ ਕੱਢ ਦਿੰਦਾ ਤਾਂ ਹੁਣ ਮਿਹਨਤ ਨਹੀਂ ਕਰਨੀ ਪੈਣੀ ਸੀ। ਅੱਖਾਂ ਕੱਢਦਾ ਹੋਇਆ ਉਹ ਆਪਣੀ ਮਾਂ ਨੂੰ ਬੋਲਿਆ, ਮੰਮੀ, ਤੂੰ ਹੀ ਪਾਪਾ ਨੂੰ ਸਮਝਾ, ਨਹੀਂ ਤਾਂ ਹੱਥ ਪੈਰ ਤੋੜ ਕੇ ਭੀਖ ਮੰਗਣ ਲਈ ਛੱਡ ਆਵਾਂਗਾ। ਵਰਿੰਦਰ ਦੀਆਂ ਇਹ ਗੱਲਾਂ ਸੁਣ ਕੇ ਗੁਰਦਿਆਲ ਸਿੰਘ ਦੀਆਂ ਅੱਖਾਂ ਭਰ ਆਈਆਂ ਤੇ ਉਸਦੀ ਪਤਨੀ ਨੇ ਉਸਨੂੰ ਸਹਾਰਾ ਦਿੱਤਾ ਤੇ ਮੰਜੇ ਤੇ ਬਿਠਾਇਆ। ਆਪਣੀਆਂ ਗੱਲਾਂ ਕਹਿ ਕੇ ਵਰਿੰਦਰ ਉੱਥੋਂ ਗੁੱਸੇ ਵਿੱਚ ਚਲਾ ਗਿਆ। ਜਗਦੇਵ ਕੌਰ ਨੇ ਗੁਰਦਿਆਲ ਸਿੰਘ ਵੱਲ ਦੇਖਿਆ ਤਾਂ ਉਹ ਕਹਿਣ ਲੱਗੀ, ਚਲੋ ਜੀ, ਕੁਝ ਦਿਨ ਉੱਥੇ ਰਹਿ ਕੇ ਵੇਖ ਲੈਂਦੇ ਹਾਂ, ਜੇ ਵਧੀਆ ਨਾ ਲੱਗਿਆ ਤਾਂ ਫਿਰ ਇਸ ਕਮਰੇ ਵਿੱਚ ਆ ਜਾਵਾਂਗੇ। ਗੁਰਦਿਆਲ ਸਿੰਘ ਹੁਣ ਪਤਨੀ ਦੇ ਸਾਹਮਣੇ ਕੁਝ ਨਹੀਂ ਕਹਿਣਾ ਚਾਹੁੰਦਾ ਸੀ। ਉਹ ਚੁੱਪਚਾਪ ਉੱਥੋਂ ਆਪਣਾ ਸਮਾਨ ਲੈ ਕੇ ਚਲੇ ਗਏ। ਪਹਿਲਾਂ ਤਾਂ ਵਰਿੰਦਰ ਤੇ ਸੁਮਨ ਉਹਨਾਂ ਦੀ ਬਹੁਤ ਇੱਜ਼ਤ ਕਰਿਆ ਕਰਦੇ ਸੀ, ਪਰ ਹੁਣ ਮੁਸ਼ਕਿਲ ਨਾਲ ਉਸਨੂੰ ਰੋਟੀ ਦਿੰਦੇ ਸੀ। ਉਹ ਹਮੇਸ਼ਾ ਇਹੀ ਸੋਚਦੇ ਰਹਿੰਦੇ ਸੀ ਕਿ ਜੋ ਆਪਣੇ ਮੰਮੀ ਪਾਪਾ ਨੂੰ ਨਹੀਂ ਪੁੱਛਦੇ, ਉਹ ਆਪਣੀ ਛੋਟੀ ਭੈਣ ਸੀਰਤ ਨੂੰ ਕੀ ਪੁੱਛਣਗੇ। ਸੀਰਤ ਆਪਣੀ ਪਰਿਵਾਰਕ ਜ਼ਿੰਮੇਵਾਰੀਆਂ ਵਿੱਚ ਬਿਜ਼ੀ ਰਹਿੰਦੀ ਸੀ, ਬਸ ਮੰਮੀ ਪਾਪਾ ਦੀ ਫੋਨ ਤੇ ਖਬਰ ਲੈਂਦੀ ਰਹਿੰਦੀ ਸੀ। ਹੌਲੀ-ਹੌਲੀ ਜਗਦੇਵ ਕੌਰ ਤੇ ਆਪਣੇ ਲਈ ਤੇ ਗੁਰਦਿਆਲ ਸਿੰਘ ਲਈ ਰੋਟੀ ਬਣਾਉਣ ਦੀ ਜ਼ਿੰਮੇਵਾਰੀ ਆ ਗਈ। ਇਹ ਗੱਲ ਜਗਦੇਵ ਕੌਰ ਨੂੰ ਅੰਦਰੋਂ ਹੀ ਅੰਦਰ ਖਾ ਰਹੀ ਸੀ ਕਿ ਉਹਨਾਂ ਦੇ ਨੂੰਹਾਂ ਪੁੱਤਾਂ ਕੋਲ ਉਹਨਾਂ ਲਈ ਸਮਾਂ ਨਹੀਂ ਹੈ ਅਤੇ ਨਾ ਹੀ ਉਹਨਾਂ ਦੇ ਦਿਲ ਵਿੱਚ ਕੋਈ ਥਾਂ ਹੈ। ਜਦੋਂ ਗੁਰਦਿਆਲ ਸਿੰਘ ਕੁਝ ਕਹਿੰਦਾ ਤਾਂ ਵਰਿੰਦਰ ਉਸਨੂੰ ਚਾਰ ਗੱਲਾਂ ਸੁਣਾ ਦਿੰਦਾ ਸੀ ਤੇ ਲੋਕਾਂ ਦੇ ਡਰ ਤੋਂ ਉਹ ਚੁੱਪ ਕਰ ਜਾਂਦੇ। ਇੱਕ ਦਿਨ ਜਗਦੇਵ ਕੌਰ ਦੀ ਸਿਹਤ ਠੀਕ ਨਹੀਂ ਸੀ। ਗੁਰਦਿਆਲ ਸਿੰਘ ਨੇ ਆਪਣੀ ਨੂੰਹ ਸੁਮਨ ਨੂੰ ਜਾ ਕੇ ਕਿਹਾ ਕਿ ਬੇਟਾ, ਤੇਰੀ ਸੱਸ ਦੀ ਸਿਹਤ ਠੀਕ ਨਹੀਂ ਹੈ, ਉਸ ਲਈ ਰੋਟੀ ਬਣਾ ਦੇ। ਤਾਂ ਸੁਮਨ ਕਹਿਣ ਲੱਗੀ, ਮੁਫਤ ਵਿੱਚ ਰੋਟੀ ਨਹੀਂ ਬਣਦੀ, ਪੈਨਸ਼ਨ ਤਾਂ ਤੁਸੀਂ ਸਾਰੀਆਂ ਦਵਾਈਆਂ ਤੇ ਲਾ ਦਿੰਦੇ ਹੋ, ਰਿਟਾਇਰਮੈਂਟ ਹੋਣ ਤੇ ਜੋ ਪੈਸੇ ਆਏ ਸੀ ਉਹ ਤੁਸੀਂ ਘਰ ਤੇ ਲਗਾ ਦਿੱਤੇ, ਹੁਣ ਇਹ ਘਰ ਕਿਹੜਾ ਸਿਰਫ ਸਾਡੇ ਨਾਂ ਤੇ ਹੈ, ਛੋਟੇ ਵੀਰ ਦਾ ਵੀ ਤਾਂ ਇਸ ਵਿੱਚ ਹਿੱਸਾ ਹੈ, ਫਿਰ ਅਸੀਂ ਤੁਹਾਡੀ ਰੋਟੀ ਕਿਉਂ ਬਣਾਈਏ? ਇਹ ਲਿਓ ਬਿਸਕੁਟ ਪਏ ਹਨ, ਉਸਨੂੰ ਖਵਾ ਦਿਓ। ਇੰਨਾ ਕਹਿ ਕੇ ਸੁਮਨ ਨੇ ਉਸਦੇ ਮੂੰਹ ਤੇ ਦਰਵਾਜ਼ਾ ਬੰਦ ਕਰ ਦਿੱਤਾ। ਵਿਚਾਰਾ ਗੁਰਦਿਆਲ ਸਿੰਘ ਕਿਸੇ ਹੋਰ ਦੇ ਘਰੋਂ ਵੀ ਰੋਟੀ ਨਹੀਂ ਮੰਗ ਸਕਦਾ ਸੀ ਕਿ ਲੋਕ ਕੀ ਕਹਿਣਗੇ, ਉਸਦੇ ਨੂੰਹ ਅਤੇ ਪੁੱਤ ਰੋਟੀ ਨਹੀਂ ਦਿੰਦੇ, ਉਹਨਾਂ ਦੇ ਹੁੰਦੇ ਹੋਏ ਤੁਸੀਂ ਭੀਖ ਮੰਗ ਰਹੇ ਹੋ। ਅੱਖਾਂ ਵਿੱਚ ਹੰਝੂ ਤੇ ਹੱਥ ਵਿੱਚ ਬਿਸਕੁਟ ਲੈ ਕੇ ਉਹ ਆਪਣੀ ਪਤਨੀ ਜਗਦੇਵ ਕੌਰ ਕੋਲ ਆ ਗਿਆ। ਉਹ ਕਹਿਣ ਲੱਗੀ, ਮੇਰੇ ਲਈ ਕਿਉਂ ਕਿਸੇ ਦੇ ਤਰਲੇ ਕਰਦੇ ਹੋ? ਗੁਰਦਿਆਲ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤਾਂ ਜਗਦੇਵ ਕੌਰ ਕਹਿਣ ਲੱਗੀ, ਹੁਣ ਜੇ ਮੈਂ ਤੁਹਾਨੂੰ ਇਸ ਤਰ੍ਹਾਂ ਦੇਖਾਂਗੀ ਤਾਂ ਮੈਂ ਚੈਨ ਨਾਲ ਨਹੀਂ ਜੀ ਸਕਦੀ, ਬਸ ਇੱਕ ਆਖਰੀ ਵਾਰ ਪਾਣੀ ਪਿਆ ਦੇ ਤਾਂ ਕਿ ਮੈਂ ਆਸਾਨੀ ਨਾਲ ਅੱਖਾਂ ਬੰਦ ਕਰ ਸਕਾਂ। ਗੁਰਦਿਆਲ ਸਿੰਘ ਕਹਿਣ ਲੱਗਾ, ਮੈਨੂੰ ਇਕੱਲਾ ਛੱਡ ਕੇ ਨਾ ਜਾਵੀਂ, ਤੇਰੇ ਬਿਨਾਂ ਮੈਂ ਕਿਵੇਂ ਰਹਿ ਸਕਦਾ ਹਾਂ, ਤੇਰੇ ਤੋਂ ਇਲਾਵਾ ਇੱਥੇ ਮੇਰਾ ਕੋਈ ਹੋਰ ਨਹੀਂ। ਜਿਵੇਂ ਹੀ ਗੁਰਦਿਆਲ ਸਿੰਘ ਨੇ ਆਪਣੀ ਪਤਨੀ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਪਾਇਆ, ਉਸਨੇ ਅੱਖਾਂ ਬੰਦ ਕਰ ਲਈਆਂ ਤੇ ਉਹ ਇਸ ਦੁਨੀਆ ਤੋਂ ਚਲੀ ਗਈ। ਗੁਰਦਿਆਲ ਸਿੰਘ ਨੇ ਸੀਰਤ ਨੂੰ ਫੋਨ ਕੀਤਾ। ਉਹ ਘਬਰਾ ਗਈ ਤੇ ਕਹਿਣ ਲੱਗੀ, ਪਾਪਾ ਜੀ, ਕੀ ਗੱਲ ਹੈ, ਐਨੀ ਰਾਤ ਨੂੰ ਤੁਸੀਂ ਫੋਨ ਕੀਤਾ? ਤਾਂ ਉਹ ਕਹਿੰਦਾ, ਸੀਰਤ ਪੁੱਤ, ਤੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ, ਬਸ ਹੁਣ ਮੈਂ ਵੀ ਜੀਣਾ ਨਹੀਂ ਚਾਹੁੰਦਾ। ਇਹ ਸੁਣ ਕੇ ਸੀਰਤ ਰੋਣ ਲੱਗ ਗਈ। ਉਸਦੀ ਰੋਣ ਦੀ ਆਵਾਜ਼ ਸੁਣ ਕੇ ਉਸਦਾ ਪਤੀ ਅਰਮਾਨ ਉਸਨੂੰ ਪੁੱਛਣ ਲੱਗਿਆ, ਕੀ ਹੋਇਆ? ਤਾਂ ਉਹ ਕਹਿਣ ਲੱਗੀ, ਅਰਮਾਨ, ਮੰਮੀ ਸਾਨੂੰ ਛੱਡ ਕੇ ਚਲੀ ਗਈ। ਰੋਂਦੀ ਰੋਂਦੀ ਉਸਨੇ ਆਪਣੇ ਭਰਾ ਨੂੰ ਫੋਨ ਕੀਤਾ ਤਾਂ ਵਰਿੰਦਰ ਕਹਿੰਦਾ, ਸ਼ਾਮ ਨੂੰ ਤਾਂ ਉਹ ਚੰਗੀ ਭਲੀ ਸੀ, ਹੁਣ ਕੀ ਹੋ ਗਿਆ? ਸੀਰਤ ਨੂੰ ਬਹੁਤ ਹੈਰਾਨੀ ਹੋਈ ਕਿ ਇੱਕ ਹੀ ਘਰ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਕੁਝ ਨਹੀਂ ਪਤਾ। ਜਦੋਂ ਸੀਰਤ ਘਰ ਪਹੁੰਚਦੀ ਹੈ ਤਾਂ ਆਪਣੇ ਪਾਪਾ ਦੇ ਗਲ ਲੱਗ ਕੇ ਰੋਈ, ਪਰ ਗੁਰਦਿਆਲ ਸਿੰਘ ਜਿਵੇਂ ਪੱਥਰ ਹੀ ਹੋ ਗਏ ਸੀ। ਸੀਰਤ ਦੇ ਬਾਰ-ਬਾਰ ਪੁੱਛਣ ਤੇ ਉਸਨੇ ਸਾਰੀ ਗੱਲ ਦੱਸੀ। ਆਪਣੀ ਮੰਮੀ ਦੇ ਭੋਗ ਤੋਂ ਬਾਅਦ ਸੀਰਤ ਨੇ ਆਪਣੇ ਭਰਾਵਾਂ ਨੂੰ ਕਿਹਾ ਕਿ ਹੁਣ ਪਾਪਾ ਜੀ ਨੂੰ ਤੁਹਾਡੀ ਜ਼ਰੂਰਤ ਹੈ, ਉਹਨਾਂ ਨੂੰ ਪਿੱਛੇ ਵਾਲੇ ਕਮਰੇ ਵਿੱਚ ਇਕੱਲਾ ਨਾ ਛੱਡੋ। ਦੋਵੇਂ ਭਰਾਵਾਂ ਨੇ ਆਪਸ ਵਿੱਚ ਸਲਾਹ ਕੀਤੀ ਤੇ ਕਹਿਣ ਲੱਗੇ ਕਿ ਕਿਉਂ ਨਾ ਘਰ ਦਾ ਬਾਕੀ ਜ਼ਮੀਨ ਜਾਇਦਾਦ ਨੂੰ ਵੇਚ ਕੇ ਪਾਪਾ ਸਾਡੇ ਨਾਲ ਰਹਿਣ ਲੱਗ ਜਾਣ। ਪਰ ਗੁਰਦਿਆਲ ਸਿੰਘ ਉਸ ਜਗ੍ਹਾ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਸੀਰਤ ਨੇ ਬਹੁਤ ਕਿਹਾ ਸੀ ਕਿ ਮੇਰੇ ਨਾਲ ਚੱਲੋ, ਤਾਂ ਉਹ ਕਹਿਣ ਲੱਗੇ, ਪੁੱਤ, ਇਸ ਘਰ ਵਿੱਚ ਤੇਰੀ ਮੰਮੀ ਦੀਆਂ ਯਾਦਾਂ ਹਨ, ਮੈਂ ਇਹਨਾਂ ਨੂੰ ਛੱਡ ਕੇ ਕਿਵੇਂ ਆ ਸਕਦਾ ਹਾਂ? ਆਂਢੀ ਗੁਆਂਢੀ ਵੀ ਬਹੁਤ ਚੰਗੇ ਹਨ, ਕੋਈ ਸਮੱਸਿਆ ਹੋਈ ਤਾਂ ਮੈਂ ਤੈਨੂੰ ਜ਼ਰੂਰ ਦੱਸਾਂਗਾ। ਇਸ ਤੋਂ ਬਾਅਦ ਸਾਰੇ ਆਪਣੇ ਆਪਣੇ ਕੰਮਾਂ ਵਿੱਚ ਵਿਅਸਤ ਹੋ ਗਏ। ਸਮਾਂ ਲੰਘਦਾ ਗਿਆ ਤੇ ਹੁਣ ਗੁਰਦਿਆਲ ਸਿੰਘ ਬਿਮਾਰ ਰਹਿਣ ਲੱਗਿਆ। ਪਿਛਲੇ ਤਿੰਨ ਚਾਰ ਦਿਨਾਂ ਤੋਂ ਉਸਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਵਰਿੰਦਰ ਤੇ ਸੁਮਨ ਨੂੰ ਕਿਹਾ, ਪਰ ਉਹਨਾਂ ਕੋਈ ਧਿਆਨ ਨਾ ਦਿੱਤਾ। ਤਾਂ ਤਿੰਨ ਦਿਨ ਤੋਂ ਭੁੱਖਾ ਗੁਰਦਿਆਲ ਸਿੰਘ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲ ਸਕਿਆ, ਕਿਉਂਕਿ ਉਸਦੇ ਹੱਥ ਪੈਰ ਬਿਲਕੁਲ ਹੀ ਜਵਾਬ ਦੇ ਚੁੱਕੇ ਸਨ। ਵਰਿੰਦਰ ਉਸਦੇ ਕੋਲ ਆ ਕੇ ਕਹਿਣ ਲੱਗਿਆ, ਪਾਪਾ ਜੀ, ਅਸੀਂ ਅੱਜ ਰਾਤ ਲਈ ਬਾਹਰ ਜਾ ਰਹੇ ਹਾਂ, ਬੱਚਿਆਂ ਨੂੰ ਨਾਲ ਲੈ ਕੇ ਫਿਲਮ ਦਿਖਾਉਣ ਲਈ ਜਾਣਾ ਹੈ। ਗੁਰਦਿਆਲ ਸਿੰਘ ਨੇ ਕਿਹਾ, ਪੁੱਤ, ਮੇਰੀ ਸਿਹਤ ਕੁਝ ਠੀਕ ਨਹੀਂ ਲੱਗ ਰਹੀ, ਅੱਜ ਤੁਸੀਂ ਕਿਤੇ ਨਾ ਜਾਓ, ਬਸ ਮੇਰੇ ਕੋਲ ਰਹੋ, ਪਤਾ ਨਹੀਂ ਕਦੋਂ ਮੇਰੇ ਸਾਹ ਮੁੱਕ ਜਾਣ। ਤਾਂ ਵਰਿੰਦਰ ਕਹਿਣ ਲੱਗਿਆ, ਪਾਪਾ, ਅਸੀਂ ਤੁਹਾਡੇ ਮਰਨ ਦਾ ਇੰਤਜ਼ਾਰ ਕਰ ਰਹੇ ਹਾਂ, ਜਦੋਂ ਤੁਸੀਂ ਮਰ ਗਏ ਤਾਂ ਅਸੀਂ ਆ ਜਾਵਾਂਗੇ। ਸੁਮਨ ਕਹਿਣ ਲੱਗੀ, ਚਲੋ ਜੀ, ਇਸ ਬੁੱਢੇ ਦਾ ਤਾਂ ਰੋਜ਼ ਦਾ ਹੀ ਨਾਟਕ ਹੈ। ਇੰਨਾ ਕਹਿ ਕੇ ਸੁਮਨ ਤੇ ਵਰਿੰਦਰ ਉੱਥੋਂ ਚਲੇ ਗਏ ਤੇ ਗੁਰਦਿਆਲ ਸਿੰਘ ਬਸ ਪਿੱਛੋਂ ਆਵਾਜ਼ਾਂ ਹੀ ਮਾਰਦਾ ਰਹਿ ਗਿਆ, ਪਰ ਦੋਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਜਾਂਦੇ ਜਾਂਦੇ ਘਰ ਨੂੰ ਜਿੰਦਾ ਲਾ ਦਿੱਤਾ। ਗੁਰਦਿਆਲ ਸਿੰਘ ਉਹਨਾਂ ਦੇ ਇਸ ਵਰਤਾਵ ਕਾਰਨ ਹੰਝੂ ਬਹਾਉਂਦਾ ਹੀ ਰਹਿ ਗਿਆ। ਅਚਾਨਕ ਰਾਤ ਨੂੰ ਉਸਦੀ ਛਾਤੀ ਵਿੱਚ ਬਹੁਤ ਤੇਜ਼ ਦਰਦ ਹੋਣ ਲੱਗਿਆ। ਉਸਨੇ ਵਰਿੰਦਰ ਨੂੰ ਕਈ ਵਾਰ ਫੋਨ ਕੀਤਾ, ਪਰ ਉਸਨੇ ਜਾਣਬੁੱਝ ਕੇ ਫੋਨ ਨਹੀਂ ਚੱਕਿਆ। ਫਿਰ ਉਸਨੇ ਆਪਣੀ ਧੀ ਸੀਰਤ ਨੂੰ ਫੋਨ ਲਗਾਇਆ। ਪਾਪਾ ਦੀ ਇੱਕ ਆਵਾਜ਼ ਤੇ ਉਹ ਭੱਜੀ ਆ ਗਈ, ਪਰ ਉਸ ਵਕਤ ਪਾਪਾ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਤਾਂ ਉਸਨੇ ਦੇਖਿਆ ਕਿ ਉਸਦੇ ਪਾਪਾ ਦੇ ਹੱਥ ਵਿੱਚ ਇੱਕ ਚਿੱਠੀ ਸੀ। ਅਰਮਾਨ ਨੇ ਜਦੋਂ ਉਹ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਉਸ ਵਿੱਚ ਗੁਰਦਿਆਲ ਸਿੰਘ ਨੇ ਲਿਖਿਆ ਸੀ, ਮੈਂ ਬਹੁਤ ਜ਼ਰੂਰੀ ਡਾਕੂਮੈਂਟ ਆਪਣੇ ਵਕੀਲ ਮਿੱਤਰ ਦੇ ਕੋਲ ਰੱਖੇ ਹਨ, ਵਰਿੰਦਰ ਅਤੇ ਜਗਜੀਤ ਨੂੰ ਵੀ ਇਸ ਬਾਰੇ ਦੱਸ ਦੇਣਾ, ਪਰ ਅੱਗੇ ਉਹੀ ਕਰਨਾ ਜੋ ਮੈਂ ਇਸ ਚਿੱਠੀ ਵਿੱਚ ਲਿਖ ਰਿਹਾ ਹਾਂ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਬਾਪ ਕੀ ਹੁੰਦਾ ਹੈ ਤੇ ਜੇ ਪਿਓ ਆਪਣੀ ਆਈ ਤੇ ਆ ਜੇ ਤਾਂ ਬਹੁਤ ਕੁਝ ਕਰ ਸਕਦਾ ਹੈ। ਸੀਰਤ ਇਹ ਸਭ ਕੁਝ ਸੁਣ ਕੇ ਰੋਣ ਲੱਗੀ। ਕੁਝ ਦਿਨ ਪਹਿਲਾਂ ਹੀ ਸੀਰਤ ਆਪਣੇ ਪਾਪਾ ਕੋਲ ਆਈ ਸੀ, ਉਸ ਨਾਲ ਗੱਲਾਂ ਬਾਤਾਂ ਕੀਤੀਆਂ ਸੀ ਤੇ ਖਾਣਾ ਵੀ ਖਵਾ ਕੇ ਗਈ ਸੀ। ਮੰਮੀ ਪਾਪਾ ਦੇ ਜਾਣ ਤੋਂ ਬਾਅਦ ਸੀਰਤ ਦੇ ਪੇਕੇ ਤਾਂ ਖਤਮ ਹੋ ਗਏ ਸੀ। ਸਵੇਰੇ ਜਦੋਂ ਵਰਿੰਦਰ ਤੇ ਸੁਮਨ ਵਾਪਸ ਆਏ ਤਾਂ ਪਾਪਾ ਨੂੰ ਦੇਖ ਕੇ ਡਰ ਕੇ ਕੰਬਣ ਲੱਗੇ, ਕਿਉਂਕਿ ਉਹਨਾਂ ਦੇ ਕਰਕੇ ਸ਼ਾਇਦ ਅੱਜ ਉਹ ਉਹਨਾਂ ਦੇ ਸਿਰ ਤੇ ਨਹੀਂ ਸੀ। ਜੇ ਉਹ ਗੁਰਦਿਆਲ ਸਿੰਘ ਨੂੰ ਡਾਕਟਰ ਕੋਲ ਲੈ ਜਾਂਦੇ ਤਾਂ ਸ਼ਾਇਦ ਉਹ ਕੁਝ ਦਿਨ ਹੋਰ ਜਿਉਂਦੇ ਰਹਿੰਦੇ। ਪਿਤਾ ਦੀ ਮੌਤ ਦੀ ਖਬਰ ਸੁਣ ਕੇ ਛੋਟਾ ਭਰਾ ਜਗਜੀਤ ਵੀ ਆ ਗਿਆ ਤੇ ਸੰਸਕਾਰ ਵੀ ਕੀਤਾ ਗਿਆ। ਸਾਰੇ ਰਿਸ਼ਤੇਦਾਰ ਚਲੇ ਗਏ ਤਾਂ ਸੀਰਤ ਵੀ ਆਪਣੇ ਸਹੁਰੇ ਘਰ ਚਲੀ ਗਈ। ਗੁਰਦਿਆਲ ਸਿੰਘ ਦੇ ਜਾਂਦੇ ਹੀ ਦੋਨੇ ਭਰਾ ਤੇ ਭਾਬੀਆਂ ਪੂਰੇ ਘਰ ਵਿੱਚ ਗਹਿਣੇ ਤੇ ਕਾਗਜ਼ਾਤ ਲੱਭ ਰਹੇ ਸੀ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਫਿਰ ਉਹਨਾਂ ਨੇ ਗੁਰਦਿਆਲ ਸਿੰਘ ਦੇ ਮਿੱਤਰ, ਜੋ ਕਿ ਐਡਵੋਕੇਟ ਸੀ, ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਂ, ਸਭ ਮੇਰੇ ਕੋਲ ਸੰਭਾਲੇ ਪਏ ਹਨ, ਪਰ ਸਮਾਂ ਆਉਣ ਤੇ ਤੁਹਾਨੂੰ ਸਭ ਕੁਝ ਮਿਲ ਜਾਵੇਗਾ, ਪਰ ਅਜੇ ਇੱਕ ਸਾਲ ਤੱਕ ਰੁਕਣਾ ਪਵੇਗਾ। ਪਰ ਉਸ ਸਮੇਂ ਸੀਰਤ ਦਾ ਨਾਲ ਹੋਣਾ ਜ਼ਰੂਰੀ ਹੈ। ਮੰਮੀ ਪਾਪਾ ਦੀ ਮੌਤ ਤੋਂ ਬਾਅਦ ਦੋਨਾਂ ਭਰਾਵਾਂ ਤੇ ਭਰਜਾਈਆਂ ਨੇ ਹਾਲ ਚਾਲ ਪੁੱਛਣਾ ਹੀ ਛੱਡ ਦਿੱਤਾ ਸੀ। ਲਗਭਗ ਸਾਲ ਹੋਣ ਤੇ ਵਰਿੰਦਰ ਨੇ ਆਪਣੀ ਛੋਟੀ ਭੈਣ ਸੀਰਤ ਨੂੰ ਫੋਨ ਕੀਤਾ ਤੇ ਹਾਲ ਚਾਲ ਪੁੱਛਿਆ ਤਾਂ ਸੀਰਤ ਕਹਿਣ ਲੱਗੀ, ਵੀਰੇ ਕਿਵੇਂ ਯਾਦ ਕੀਤਾ? ਵਰਿੰਦਰ ਨੇ ਕਿਹਾ, ਆਪਣੀ ਭੈਣ ਨੂੰ ਯਾਦ ਕਰਨ ਲਈ ਵੀ ਕੋਈ ਵਜ੍ਹਾ ਹੋਣੀ ਚਾਹੀਦੀ ਹੈ। ਮੈਂ ਇਹ ਕਹਿ ਰਿਹਾ ਸੀ ਕਿ ਮੰਮੀ ਅਤੇ ਪਾਪਾ ਦੀ ਬਰਸੀ ਇੱਕੋ ਹੀ ਦਿਨ ਕਰ ਲਵਾਂਗੇ। ਜਗਜੀਤ ਵੀ ਆਪਣੇ ਪਰਿਵਾਰ ਦੇ ਨਾਲ ਆ ਜਾਵੇਗਾ ਤੇ ਬਰਸੀ ਦਾ ਭੋਗ ਆਪਾਂ ਉਹਨਾਂ ਦੇ ਘਰ ਵਿੱਚ ਹੀ ਪਾਵਾਂਗੇ। ਤੂੰ ਤੇ ਅਰਮਾਨ ਦੋਨੋਂ ਹੀ ਆਈਓ। ਸੀਰਤ ਸੋਚ ਰਹੀ ਸੀ ਕਿ ਅਚਾਨਕ ਵੀਰ ਜੀ ਦੇ ਮਨ ਵਿੱਚ ਇੰਨਾ ਪਿਆਰ ਕਿਵੇਂ ਆ ਗਿਆ। ਕੱਲ ਛੋਟੇ ਭਰਾ ਜਗਜੀਤ ਦਾ ਫੋਨ ਆਇਆ ਸੀ, ਉਸ ਦੀਆਂ ਗੱਲਾਂ ਵਿੱਚ ਬਹੁਤ ਮਿਠਾਸ ਸੀ। ਸੀਰਤ ਬਹੁਤ ਹੈਰਾਨ ਸੀ ਕਿ ਜੋ ਮੰਮੀ ਪਾਪਾ ਨੂੰ ਇੰਨਾ ਦੁਖੀ ਕਰਦੇ ਸੀ, ਅੱਜ ਉਹ ਉਹਨਾਂ ਦੀ ਬਰਸੀ ਲਈ ਇਕੱਠੇ ਕਿਵੇਂ ਹੋ ਗਏ। ਸ਼ਾਮ ਨੂੰ ਜਦੋਂ ਅਰਮਾਨ ਦਫ਼ਤਰ ਤੋਂ ਆਇਆ ਤਾਂ ਸੀਰਤ ਨੇ ਆਪਣੇ ਮਨ ਦਾ ਦੁੱਖ ਹਲਕਾ ਕੀਤਾ ਤੇ ਉਹ ਬੀਤੇ ਹੋਏ ਟਾਈਮ ਨੂੰ ਯਾਦ ਕਰਨ ਲੱਗੀ, ਜਦੋਂ ਦੋਨੇ ਭਰਾ ਅਲੱਗ-ਅਲੱਗ ਰਹਿੰਦੇ ਸੀ। ਤੁਹਾਨੂੰ ਪਤਾ ਹੈ ਅਰਮਾਨ, ਪਾਪਾ ਜੀ ਲਈ ਕਿਸੇ ਕੋਲ ਵੀ ਸਮਾਂ ਨਹੀਂ ਸੀ ਤੇ ਉਹਨਾਂ ਦੀ ਉਹ ਇੱਜ਼ਤ ਨਹੀਂ ਕਰਦੇ ਸੀ ਤੇ ਉਹਨਾਂ ਨੂੰ ਰੋਟੀ ਵੀ ਨਹੀਂ ਦਿੰਦੇ ਸੀ। ਤੇ ਜਦੋਂ ਹੁਣ ਮੈਂ ਇਹਨਾਂ ਨੂੰ ਕੁਝ ਕਹਿੰਦੀ ਹਾਂ ਤਾਂ ਦੋਨੇ ਕਹਿੰਦੇ ਹਨ ਕਿ ਤੂੰ ਵੀ ਤਾਂ ਧੀ ਸੀ, ਤੂੰ ਕਿਉਂ ਨਹੀਂ ਖਿਆਲ ਰੱਖਿਆ ਉਹਨਾਂ ਦਾ? ਤਾਂ ਅੱਜ ਦੋਨੇ ਜਣੇ ਮੈਨੂੰ ਫੋਨ ਕਰਕੇ ਬੁਲਾ ਰਹੇ ਨੇ। ਅਰਮਾਨ ਕਹਿਣ ਲੱਗਿਆ, ਜੇ ਬੁਲਾ ਰਹੇ ਹਨ ਤਾਂ ਤੈਨੂੰ ਜ਼ਰੂਰ ਜਾਣਾ ਚਾਹੀਦਾ ਹੈ। ਉਹਨਾਂ ਲਈ ਨਹੀਂ, ਆਪਾਂ ਨੂੰ ਪਾਪਾ ਜੀ ਦੀ ਇੱਜ਼ਤ ਬਣਾ ਕੇ ਰੱਖਣ ਲਈ ਜਾਣਾ ਚਾਹੀਦਾ ਹੈ। ਤੂੰ ਫਿਕਰ ਨਾ ਕਰੀਂ, ਮੈਂ ਛੁੱਟੀ ਲੈ ਲਵਾਂਗਾ ਤੇ ਕੱਲ ਤੇਰੇ ਨਾਲ ਚੱਲਾਂਗਾ। ਅਗਲੇ ਦਿਨ ਅਰਮਾਨ ਤੇ ਸੀਰਤ ਪਿੰਡ ਵਿੱਚ ਪਹੁੰਚ ਗਏ। ਭੋਗ ਤੋਂ ਬਾਅਦ ਦੋਨੇ ਭਰਾ ਮਨ ਹੀ ਮਨ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਅੱਜ ਕੁਝ ਨਾ ਕੁਝ ਵਧੀਆ ਹੋਣ ਵਾਲਾ ਹੈ। ਉਧਰ ਸੀਰਤ ਆਪਣੇ ਮਾਤਾ-ਪਿਤਾ ਨੂੰ ਯਾਦ ਕਰਕੇ ਬਹੁਤ ਦੁਖੀ ਸੀ ਅਤੇ ਸੀਰਤ ਬਹੁਤ ਰੋ ਰਹੀ ਸੀ। ਸਭ ਦੇ ਜਾਣ ਤੋਂ ਬਾਅਦ ਵਕੀਲ ਨੂੰ ਬੁਲਾਇਆ ਗਿਆ ਤੇ ਅਰਮਾਨ ਉੱਥੇ ਜਾਣ ਲੱਗਾ ਤਾਂ ਵਕੀਲ ਕਹਿਣ ਲੱਗਾ, ਅਰਮਾਨ ਬੇਟਾ, ਤੁਸੀਂ ਨਾ ਜਾਇਓ, ਇੱਥੇ ਤੇਰਾ ਤੇ ਸੀਰਤ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇਰੇ ਬਿਨਾਂ ਤਾਂ ਇਸ ਕੰਮ ਦਾ ਕੋਈ ਮਤਲਬ ਹੀ ਨਹੀਂ ਹੈ। ਫਿਰ ਉਸਨੇ ਸਭ ਦੇ ਸਾਹਮਣੇ ਗਹਿਣੇ, ਪੈਸੇ ਤੇ ਕਾਗਜ਼ ਕੱਢੇ। ਉਸ ਵਿੱਚ ਗੁਰਦਿਆਲ ਸਿੰਘ ਦਾ ਇੱਕ ਖੱਤ ਮਿਲਿਆ, ਜਿਸ ਨੂੰ ਸਭ ਦੇ ਸਾਹਮਣੇ ਪੜ੍ਹ ਕੇ ਸੁਣਾਇਆ ਤੇ ਉਸ ਵਿੱਚ ਲਿਖਿਆ ਸੀ ਕਿ ਇਹ ਗਹਿਣੇ ਤੇ ਪੈਸੇ ਸੀਰਤ ਲਈ ਹਨ ਤੇ ਮੇਰੇ ਘਰ ਨੂੰ ਬਜ਼ੁਰਗ ਆਸ਼ਰਮ ਬਣਾ ਦਿੱਤਾ ਜਾਵੇ ਤੇ ਉਸ ਦੀ ਦੇਖਭਾਲ ਦੀ ਜ਼ਿੰਮੇਵਾਰੀ ਮੈਂ ਸੀਰਤ ਅਤੇ ਅਰਮਾਨ ਨੂੰ ਦੇ ਰਿਹਾ ਹਾਂ, ਕਿਉਂਕਿ ਜਿਨ੍ਹਾਂ ਮੁੰਡਿਆਂ ਕੋਲ ਮਾਤਾ-ਪਿਤਾ ਲਈ ਸਮਾਂ ਨਹੀਂ, ਉਹ ਇਸ ਕੰਮ ਨੂੰ ਕਿਵੇਂ ਕਰਨਗੇ? ਮੈਂ ਉਹਨਾਂ ਨੂੰ ਇਸ ਆਖਰੀ ਜ਼ਿੰਮੇਵਾਰੀ ਤੋਂ ਮੁਕਤ ਕਰ ਰਿਹਾ ਹਾਂ।
ਅਰਮਾਨ ਹੈਰਾਨ ਰਹਿ ਗਿਆ। ਸੀਰਤ ਸੋਚ ਰਹੀ ਸੀ ਕਿ ਪਾਪਾ ਜੀ ਇੰਨੀ ਵੱਡੀ ਜ਼ਿੰਮੇਵਾਰੀ ਉਸ ਤੇ ਛੱਡ ਗਏ। ਸੁਮਨ ਗੁੱਸੇ ਵਿੱਚ ਕਹਿਣ ਲੱਗੀ, ਨਾ ਜੇ ਉਹਨਾਂ ਨੂੰ ਨੌਕਰਾਂ ਦੇ ਕਮਰੇ ਵਿੱਚ ਭੇਜ ਦਿੱਤਾ ਸੀ ਤੇ ਮਰਦੇ ਮਰਦੇ ਉਸ ਗੱਲ ਦਾ ਬਦਲਾ ਲੈ ਲਿਆ। ਜੇ ਪਤਾ ਹੁੰਦਾ ਕਿ ਉਹ ਇਸ ਤਰ੍ਹਾਂ ਕਰਨਗੇ ਤਾਂ ਦੋ ਤਿੰਨ ਸਾਲ ਮੈਂ ਇਸ ਘਰ ਵਿੱਚ ਰਹਿਣ ਲਈ ਕਦੀ ਨਾ ਆਉਂਦੀ। ਛੋਟੀ ਕਹਿਣ ਲੱਗੀ, ਦੀਦੀ ਤੁਸੀਂ ਤਾਂ ਉਹਨਾਂ ਦੇ ਨਾਲ ਜੋ ਕੀਤਾ ਕੀਤਾ, ਪਰ ਮੈਂ ਕੀ ਕੀਤਾ? ਮੇਰੇ ਨਾਲ ਵੀ ਉਹਨਾਂ ਨੇ ਨਿਆਂ ਨਹੀਂ ਕੀਤਾ। ਸੀਰਤ ਨੂੰ ਇਹ ਸਭ ਕੁਝ ਸੁਣ ਕੇ ਬਹੁਤ ਗੁੱਸਾ ਆਇਆ ਤੇ ਕਹਿਣ ਲੱਗੇ, ਤੁਹਾਨੂੰ ਰੱਤੀ ਭਰ ਵੀ ਸ਼ਰਮ ਨਹੀਂ ਆਉਂਦੀ? ਫਰਜ਼ ਨਿਭਾਉਣ ਦੇ ਸਮੇਂ ਕਿਸੇ ਨੇ ਨਹੀਂ ਨਿਭਾਇਆ। ਇੱਕ ਨੇ ਗੁੱਸੇ ਵਾਲੀਆਂ ਗੱਲਾਂ ਨਾਲ ਮੰਮੀ ਪਾਪਾ ਨੂੰ ਰੋਟੀ ਦਿੱਤੀ ਤੇ ਦੂਸਰੇ ਨੇ ਹਰ ਵਕਤ ਕੁਝ ਨਾ ਕੁਝ ਬਹਾਨਾ ਬਣਾ ਕੇ ਆਪਣੇ ਕੋਲ ਹੀ ਨਾ ਆਉਣ ਦਿੱਤਾ, ਤੇ ਅੱਜ ਉਹਨਾਂ ਨੇ ਜੋ ਕੀਤਾ ਉਸ ਤੇ ਉਂਗਲੀ ਉਠਾ ਰਹੇ ਹੋ। ਪਾਪਾ ਨੇ ਜੋ ਕੀਤਾ ਸਹੀ ਕੀਤਾ, ਮੈਨੂੰ ਤਾਂ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ। ਦੋਨੇ ਭਰਾ ਸੀਰਤ ਅਤੇ ਅਰਮਾਨ ਨੂੰ ਕਹਿਣ ਲੱਗੇ ਕਿ ਇਹ ਸਭ ਕੁਝ ਤੁਸੀਂ ਕੀਤਾ ਹੋਵੇਗਾ। ਆਖਰੀ ਵਕਤ ਤੇ ਸੀਰਤ ਹੀ ਪਾਪਾ ਨੂੰ ਮਿਲਣ ਆਈ ਸੀ, ਜ਼ਰੂਰ ਇਸਨੇ ਹੀ ਕੁਝ ਸਿਖਾਇਆ ਹੋਵੇਗਾ। ਅਰਮਾਨ ਕਹਿਣ ਲੱਗਿਆ, ਸਾਨੂੰ ਕੀ ਲੋੜ ਸੀ ਕੁਝ ਸਿਖਾਉਣ ਦੀ, ਪਾਪਾ ਜੀ ਖੁਦ ਸਮਝਦਾਰ ਸੀ। ਕਾਸ਼ ਤੁਸੀਂ ਉਹਨਾਂ ਲਈ ਥੋੜਾ ਵਕਤ ਕੱਢਦੇ ਤਾਂ ਅੱਜ ਤੁਹਾਨੂੰ ਉਹ ਦਿਨ ਦੇਖਣਾ ਨਾ ਪੈਂਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਜੋ ਤੁਸੀਂ ਆਪਣੇ ਮਾਂ-ਬਾਪ ਨਾਲ ਕੀਤਾ ਉਹ ਤੁਹਾਡੇ ਬੱਚੇ ਤੁਹਾਡੇ ਨਾਲ ਨਾ ਕਰਨ। ਚੱਲ ਸੀਰਤ, ਹੁਣ ਪਾਪਾ ਜੀ ਨੇ ਜੋ ਕੰਮ ਦਿੱਤਾ ਹੈ ਉਸ ਨੂੰ ਪੂਰਾ ਵੀ ਕਰਨਾ ਹੈ। ਸੀਰਤ ਨੇ ਐਡਵੋਕੇਟ ਅੰਕਲ ਨੂੰ ਕਿਹਾ, ਇਹ ਗਹਿਣੇ ਵੇਚ ਕੇ ਮੈਂ ਪਾਪਾ ਜੀ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ ਤੇ ਜੋ ਮੇਰੇ ਕੋਲ ਪੈਸੇ ਹਨ ਉਹ ਵੀ ਇਸ ਆਸ਼ਰਮ ਤੇ ਜ਼ਰੂਰਤ ਪਈ ਤਾਂ ਲਗਾ ਦੇਵਾਂਗੀ। ਮੈਂ ਤੇ ਅਰਮਾਨ ਹਰ ਸਾਲ ਆਪਣੇ ਮੰਮੀ ਪਾਪਾ ਦੀ ਬਰਸੀ ਇਸੇ ਆਸ਼ਰਮ ਵਿੱਚ ਮਨਾਵਾਂਗੇ। ਸੁਮਨ ਕਹਿਣ ਲੱਗੀ, ਵੇਖਿਆ, ਮੈਂ ਕਹਿੰਦੀ ਸੀ ਕਿ ਤੁਹਾਡੇ ਪਾਪਾ ਜੀ ਜਿੰਨੇ ਦੇਖਣ ਵਿੱਚ ਸਿੱਧੇ ਸਾਦੇ ਹਨ, ਅੰਦਰੋਂ ਓਨੇ ਹੀ ਚਲਾਕ ਹਨ। ਜਦੋਂ ਸਾਡੇ ਕੋਲ ਆਉਂਦੇ ਸੀ ਤਾਂ ਮੈਂ ਰੋਟੀ ਬਣਾ ਕੇ ਖਵਾਉਂਦੀ ਸੀ, ਉਹਨਾਂ ਨੂੰ ਤਾਂ ਉਹ ਵੀ ਯਾਦ ਨਹੀਂ ਰਿਹਾ। ਸੀਰਤ ਕਹਿਣ ਲੱਗੀ, ਥੋੜੀ ਸ਼ਰਮ ਕਰੋ ਭਾਬੀ, ਤੁਹਾਡੇ ਬੱਚੇ ਵੀ ਸੁਣ ਰਹੇ ਹਨ। ਜਿੰਨਾ ਤੁਸੀਂ ਮੇਰੇ ਮਾਂ ਤੇ ਪਾਪਾ ਦੇ ਲਈ ਕੀਤਾ, ਉਸ ਤੋਂ ਜ਼ਿਆਦਾ ਤਾਂ ਤੁਸੀਂ ਪੈਸੇ ਲੈ ਲੈਂਦੇ ਸੀ। ਮੈਨੂੰ ਸਭ ਕੁਝ ਪਤਾ ਹੈ, ਪਰ ਮੈਂ ਕਦੇ ਇਸ ਮਾਮਲੇ ਵਿੱਚ ਪੈਣਾ ਨਹੀਂ ਚਾਹੁੰਦੀ ਸੀ, ਇਹ ਸੋਚ ਕੇ ਕਿ ਅੱਜ ਨਾ ਕੱਲ੍ਹ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ, ਪਰ ਤੁਹਾਡੇ ਤੇ ਕੋਈ ਅਸਰ ਹੀ ਨਹੀਂ। ਮੈਨੂੰ ਇਹ ਡਰ ਹੈ ਕਿ ਬੁਢਾਪੇ ਵਿੱਚ ਤੁਹਾਡੇ ਬੱਚੇ ਤੁਹਾਡੇ ਨਾਲ ਕੀ ਕਰਨਗੇ। ਤੁਹਾਡੇ ਵਰਗੇ ਲਾਲਚੀ ਲੋਕਾਂ ਨਾਲ ਮੈਂ ਆਪਣਾ ਕੋਈ ਰਿਸ਼ਤਾ ਰੱਖਣਾ ਨਹੀਂ ਚਾਹੁੰਦੀ। ਜਦੋਂ ਮੰਮੀ ਪਾਪਾ ਲਈ ਹੀ ਤੁਹਾਡੇ ਕੋਲ ਟਾਈਮ ਨਹੀਂ ਸੀ ਤਾਂ ਮੇਰੇ ਲਈ ਕੀ ਹੋਵੇਗਾ? ਇਹ ਕਹਿ ਕੇ ਸੀਰਤ ਉੱਥੋਂ ਚਲੀ ਗਈ। ਬਾਅਦ ਵਿੱਚ ਉਹਨਾਂ ਦੇ ਨਾਲ ਵੀ ਉਹੀ ਹੋਇਆ। ਗੁਰਦਿਆਲ ਸਿੰਘ ਦੇ ਮੁੰਡਿਆਂ ਅਤੇ ਨੂੰਹਾਂ ਨੂੰ ਉਹਨਾਂ ਦੇ ਬੱਚਿਆਂ ਨੇ ਘਰੋਂ ਧੱਕੇ ਮਾਰ ਕੇ ਬਜ਼ੁਰਗ ਆਸ਼ਰਮ ਵਿੱਚ ਪਹੁੰਚਾ ਦਿੱਤਾ ਤੇ ਅੱਜ ਸੁੱਕੀ ਰੁੱਖੀ ਰੋਟੀ ਖਾ ਕੇ ਆਪਣਾ ਸਮਾਂ ਗੁਜ਼ਾਰ ਰਹੇ ਹਨ। ਉਹ ਉਸੇ ਆਸ਼ਰਮ ਵਿੱਚ ਰਹਿੰਦੇ ਹਨ ਜਿਹੜੇ ਆਸ਼ਰਮ ਨੂੰ ਉਸਦੇ ਪਿਤਾ ਨੇ ਬਣਵਾਇਆ ਸੀ। ਤਾਂ ਕਹਿੰਦੇ ਹੁੰਦੇ ਨੇ ਕਿ ਆਪਣੇ ਕੀਤੇ ਹੋਏ ਗੁਨਾਹ ਦੀ ਰੱਬ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਨਹੀਂ ਤਾਂ ਆਪਣੇ ਕਰਮਾਂ ਦਾ ਫਲ ਇਸੇ ਜਨਮ ਵਿੱਚ ਮਿਲਦਾ ਹੈ। ਤੇ ਅੱਜ ਉਹ ਆਪਣੇ ਕੀਤੇ ਹੋਏ ਗੁਨਾਹ ਦੀ ਰੱਬ ਕੋਲੋਂ ਅਰਦਾਸਾਂ ਮੰਗ ਮੰਗ ਕੇ ਮਾਫੀ ਮੰਗਦੇ ਹਨ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।